ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਰਮ ਧਰਮ ਤੁਮ ਚੌਪੜ ਸਾਜੋ, ਸਾਥ ਕਰੋ ਤੁਮ ਸਾਰੀ। ਖਾਲਸੇ ਨੂੰ ਕੈਸਾ ਵੇਸ ਦਿੱਤਾ, ਉਧਰੋਂ ਗ੍ਰਸਤੀ ਬਣਾ ਦਿੱਤਾ, ਤੇ ਜਦੋਂ ਇੱਕ ਧਿਆਨ ਹੋ ਕੇ ਬੈਠਦਾ ਹੈ, ਇਕਾਗਰਤਾ ਵਿੱਚ ਬੈਠਦਾ ਹੈ, ਤਾਂ ਉਹ ਸਭ ਤੋਂ ਵੱਡਾ ਜੋਗੀ ਬਣ ਜਾਂਦਾ ਹੈ। ਤੇ ਜਦੋਂ ਫਿਰ ਉਹਦੇ ਹੱਥ ਦੇ ਵਿੱਚ ਸ਼ਸਤਰ ਦੇ ਦਿੱਤੇ, ਤਾਂ ਫਿਰ ਉਹ ਸਾਰਿਆਂ ਦਾ ਪੀਰਾਂ ਦਾ ਪੀਰ, ਜੋਗੀਆਂ ਦਾ ਜੋਗੀ ਤੇ ਸੰਤ ਸਿਪਾਹੀ ਬਣ ਜਾਂਦਾ ਹੈ। ਖਾਲਸਾ ਬਾਹਰ ਦੇ ਸ਼ਸਤਰ ਵੀ ਚਲਾਉਂਦਾ ਹੈ, ਮਨ ਵਿੱਚ ਪੰਜਾਂ ਦੂਤਾਂ ਦੇ ਨਾਲ ਲੜਦਾ ਹੈ। ਬ੍ਰਹਮ ਗਿਆਨ ਦੇ ਵਿੱਚ ਕੋਈ ਵੱਡਾ ਬ੍ਰਹਮ ਗਿਆਨੀ ਨਹੀਂ ਖਾਲਸੇ ਤੋਂ। ਅਨਹਦ ਬਾਣੀ ਦਸਵੇਂ ਘਰ ਦੇ ਇਲਾਕੇ ਦੀ ਸੁਣਨ ਤੋਂ ਵੱਡਾ ਕੋਈ ਧਿਆਨੀ ਨਹੀਂ ਹੈਗਾ ਖਾਲਸੇ ਤੋਂ। ਤੇ ਜੇ ਸ਼ਸਤਰ ਵਿੱਦਿਆ ਦੇ ਵਿੱਚ ਆ ਜਾਵੇ ਤੇ ਉਸ ਤੋਂ ਵੱਡਾ ਕੋਈ ਸਿਪਾਹੀ ਨਹੀਂ ਹੈਗਾ ਖਾਲਸੇ ਤੋਂ। ਅਸੀਂ ਕਿਉਂ ਨਾ ਕਹੀਏ ਵੀ ਸਾਨੂੰ ਨਹੀਂ ਅਨਹਦ ਬਾਣੀ ਸੁਣਦੀ? ਭਰਪੂਰ ਸੁਣ ਰਹੀ ਹੈ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਗੁਰੂ ਨਾਨਕ ਦੇਵ ਨੇ ਕਿਹਾ, ਮੈਨੂੰ ਤਾਂ ਘਟ ਘਟ ਵਿੱਚ ਵੱਜਦਾ ਨਾਦ ਸੁਣਦਾ ਪਿਆ। ਤੁਹਾਨੂੰ ਸੁਣਦਾ? ਤੁਹਾਨੂੰ ਤਾਂ ਇੱਕ ਇੱਥੇ ਸੁਮੇਰ ਪਰਬਤ ਤੇ ਬੈਠਿਆਂ ਨੂੰ ਸੁਣਦਾ ਹੈ। ਦੁਨੀਆ ਵਿੱਚ ਜਾਂਦੇ ਹੋ, ਤੁਹਾਨੂੰ ਸਾਰਾ ਕੁਝ ਹੀ ਬੰਦ ਹੋ ਜਾਂਦਾ। ਜੋਗੀ ਜੀ, ਮਾਲਕ ਨੇ ਸਾਰੀ ਦੁਨੀਆ ਬਣਾਈ ਹੈ। ਜੋਗੀ ਸਿੱਧ ਪੀਰ ਤਾਂ ਮੰਨਾਂਗੇ ਜੀ ਘਰ ਗ੍ਰਸਤੀ ਸੰਸਾਰ ਦੇ ਵਿੱਚ ਰਹਿੰਦੇ ਆ ਤੇਰਾ ਜੋਗ ਨਾ ਖੰਡਨ ਹੋਵੇ। ਦੁਨੀਆ ਤੋਂ ਵੱਖਰਾ ਹੋ ਕੇ ਤਾਂ ਹਰ ਕੋਈ ਜੋਗ ਸਿੱਧ ਆਸਣ ਕਰ ਸਕਦਾ ਹੈ। ਜਦੋਂ ਘਰ ਗ੍ਰਸਤੀ ਵਿੱਚ ਬੱਚਿਆਂ ਨੂੰ ਪਾਲੇਗਾ, ਦਸਾਂ ਨੌਵਾਂ ਦੀ ਕਿਰਤ ਕਰੇਗਾ, ਤੇ ਉਹਦੇ ਵਿੱਚ ਜਿਹੜਾ ਵਾਹਿਗੁਰੂ ਰਾਮ ਹਰੀ ਅੱਲਾ ਦਾ ਨਾਮ ਜਪੇਗਾ ਨਾ, ਉਹੋ ਜਿਹੇ ਦਾ ਫਲ ਕਿਤੇ ਚਾਰ ਯੁੱਗਾਂ ਦੇ ਵਿੱਚ ਵੀ ਨਹੀਂ ਕਿਤੇ ਹੈਗਾ। ਸਭ ਤੋਂ ਵੱਡਾ ਜੋਗੀ ਉਹਨਾਂ ਨੇ ਗ੍ਰਸਤੀ ਨੂੰ ਦੱਸਿਆ, ਜਿਹੜਾ 10 ਨੌਵਾਂ ਦੀ ਕਿਰਤ ਕਰਦਾ, ਨਾਮ ਜਪਦਾ, ਤਨ ਮਨ ਧਨ ਕਰਕੇ ਗੁਰੂ ਨੂੰ ਸਮਰਪਣ ਕਰਦਾ, ਆਪ ਦੇ ਬ੍ਰਹਮ ਦੇ ਗਿਆਨ ਦੇ ਵਿੱਚੋਂ ਵੀ ਵੰਡ ਕੇ ਛਕਦਾ ਹੈ। ਜਿੰਨੀ ਕੁ ਅਵਸਥਾ ਹੈ, ਜੋ ਮਾਲਕ ਦਾ ਅਨੁਭਵ ਹੋਇਆ, ਉਹ ਜਿਹੜੇ ਜਗਿਆਸੂ ਹੁੰਦੇ ਆ ਕੇਵਲ ਉਹਨਾਂ ਦੇ ਨਾਲ ਸਾਂਝ ਪਾਉਂਦਾ, ਮਨਮੁਖਾਂ ਨਾਲ ਨਹੀਂ, ਜਿੱਦਣ ਵਾਲਿਆਂ ਨਾਲ ਨਹੀਂ, ਤਰਕਵਾਦੀਆਂ ਨਾਲ ਨਹੀਂ, ਜਿਗਿਆਸੂਆਂ ਨਾਲ ਸਾਂਝ ਪਾਉਂਦਾ ਵੀ ਜਿਹੜਾ ਜਗਿਆਸੂ ਹੁੰਦਾ ਨਾ, ਉਹ ਦੂਜੇ ਦੀ ਜਦੋਂ ਅਵਸਥਾ ਸੁਣਦਾ ਨਾ, ਉਹਦੇ ਮਨ ਦੇ ਵਿੱਚ ਹੋਰ ਚਾਅ ਪੈਦਾ ਹੁੰਦਾ ਵੀ ਮੇਰੇ ਤੇ ਵੀ ਕਿਰਪਾ ਹੋਵੇ। ਬਿਨਾਂ ਸੁਣੇ ਤਾਂ ਚਾਅ ਨਹੀਂ ਪੈਦਾ ਹੁੰਦਾ। ਤੁਸੀਂ ਦੇਖੋ, ਕਿਸੇ ਕੰਪਨੀ ਨੇ ਬੰਦੇ ਜੋੜਨੇ ਆ ਤਾਂ ਉਹ ਆਪ ਦੇ ਪ੍ਰੋਡਕਟ, ਆਪ ਦੇ ਪੈਸੇ ਦੀ ਐਡਵਰਟਾਈਜ਼ਮੈਂਟ ਰਿਆ। ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਅੰਗੀਕਾਰੋ ਕਰੇ ਤੇਰਾ ਕਾਰਜ ਸਭ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ। ਉਹ ਕਹਿੰਦੇ ਤੂੰ ਇਹ ਮਨਾ, ਤੂੰ ਰੱਬ ਨਾਲ ਰਹਿ, ਉਹ ਤੇਰਾ ਅੰਗੀਕਾਰ ਕਰੂਗਾ, ਤੇਰੀ ਹਰ ਇੱਕ ਇੱਛਾ ਪੂਰੀ ਕਰੂਗਾ, ਤੇਰੇ ਸਾਰੇ ਕਾਰਜ ਸਵਾਰੇਗਾ, ਸਭਨਾ ਗੱਲਾਂ ਉਹ ਸਮਰੱਥ ਹੈ। ਫਿਰ ਤੈਨੂੰ ਅੰਦਰ ਬੈਠਾ ਜਦੋਂ ਤੂੰ ਉਹਦੇ ਪਿਆਰ ਦੇ ਵਿੱਚ ਉਸ ਦਾ ਨਾਮ ਜਪੇਗਾ ਨਾ, ਉਹ ਅਨਹਦ ਬਾਣੀ ਵੀ ਸੁਣਾਊਗਾ। ਪਰ ਸ਼ਰਤ ਇਹ ਆ ਵੀ ਉਹਦੇ ਚਰਨਾਂ ਦੇ ਵਿੱਚ ਬੈਠ, ਜਿੱਥੇ ਕੋਈ ਵਿਚਾਰ ਨਹੀਂ, ਕੋਈ ਆਕਾਰ ਨਹੀਂ। ਜਿਹੜੇ ਉਹਦੇ ਚਰਨਾਂ ਦੇ ਵਿੱਚ ਬੈਠੇ ਆ, ਕਹਿੰਦੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ, ਉਹਨਾਂ ਦੇ ਅਨਹਦ ਤੂਰ ਵੱਜਦਾ।